Get, get, get on my head. Get, get, get on my head. Get, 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 get on my head.
ਚੀਕੂ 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 ਭੱਜ ਗਿਆ ਬਾਹਰ।
ਚੀਕੂ ਚੀਕੂ ਹੀ ਡਰਾ ਦਿੰਦੇ ਆ।
ਹਾਂ ਫਿਰ ਬਈ ਕਹਿੰਦੇ ਅੱਜ ਨਵੇਂ ਚੁੱਲ੍ਹੇ ਤੇ ਆਲੂ ਵਾਲੇ ਪਰੌਂਠੇ ਬਣਨ ਜਾ ਰਹੇ ਆ। ਕਿਆ ਬਾਤਾਂ ਨੇ।
ਮੈਂ ਪਹਿਲਾਂ ਥੱਲੇ ਹੀ ਬਣਾਉਣ ਲੱਗੀ ਸੀ, ਫਿਰ ਮੈਂ ਸੋਚਿਆ ਕਿਉਂ ਨਾ ਉਹਦੇ ਤੇ ਬਣਾਏ ਜਾਣ।
ਹਾਂ, ਮੈਂ ਨਾ ਉਹ ਲਿਆਂਦੀਆਂ ਸੇਮੀਆਂ, ਪਹਿਲਾਂ ਉਹਦੇ ਤੇ ਮਿੱਠਾ ਬਣਾ ਲਈ ਕੁਛ।
ਹਾਂ, ਪਹਿਲਾਂ ਮਿੱਠਾ ਬਣਾਉਣਾ। ਮੈਨੂੰ ਆਉਂਦੀਆਂ ਨਹੀਂ ਵੈਸੇ ਉਹ, ਮੈਨੂੰ ਦੱਸ ਦਿਓ।
ਮੈਂ ਹੈਗਾ ਯਾਰ, I'm a master chef.
ਉਸ ਤਾਂ ਹੈ। ਕੱਟਣਾ ਨਹੀਂ ਮੈਂ ਆਹ।
ਓਕੇ.
ਗਲਾ ਆਊਗਾ। ਚੀਕੂ ਡਰ ਗਿਆ।
ਆਲੂ ਛੋਟੇ ਛੋਟੇ ਵਾਲੇ ਨੇ।
ਤੁਸੀਂ ਸਾਰੇ ਹੀ ਆਲੂ ਉਹ ਕਰਤੇ, ਜਲੰਧਰ ਘੁੰਮਣਾ ਆਪਾਂ।
ਮੈਂ ਕਿਹਾ ਦੇਖ ਲਾਂਗੇ, ਕੋਈ ਨਹੀਂ
ਦਹੀਂ ਲਿਆਂਦਾ?
ਹੈ।
ਦਹੀਂ।
ਦਹੀਂ ਹੀ ਲਿਆਂਦਾ, ਉਹਦੇ ਦਹੀਂ ਲਿਆਂਦਾ, ਆਪਣੀਆਂ ਸੇਵੀਆਂ ਲਿਆਂਦੀਆਂ ਤੇ ਮੱਖਣ ਲਿਆਂਦਾ।
ਮੱਖਣ ਕਿਉਂ?
ਉਹ ਫਿਰ ਚੁੱਲ੍ਹੇ ਤੇ ਬਹਿ ਕੇ ਮੱਖਣ ਨਾਲ ਪਰੌਂਠੇ ਖਾਵਾਂਗੇ, ਨਾਲ ਸਾਡਾ ਚੀਕੂ ਵੀ ਖਾਊਗਾ।
ਚੀਕੂ ਤਾਂ ਦੇਖੂਗਾ ਵੀ ਇਹ ਕੀ ਕਰਨ ਲੱਗ ਗਏ ਨਵਾਂ ਹੀ।
ਆ ਚੀਕੂ ਨੂੰ ਮੈਂ ਪਾ ਦੇਵਾਂ?
ਗਰਮ ਬਹੁਤ ਆ।
ਚੀਕੂ ਖਾਣਾ ਉੱਤੇ?
ਖਾ ਤਾਂ ਇਹਨੇ ਲੈਣਾ, ਪਰ ਗਰਮ ਆ।
ਚੱਲ ਆ ਜਾ ਫਿਰ ਉੱਪਰ ਹੈ, ਉੱਪਰ ਚੱਲਦਾ ਮੈਂ।
ਮੈਨੂੰ ਆਲੂ ਵਾਲਾ ਮਿਕਸਚਰ ਤਿਆਰ ਕਰ ਲੈਣ ਦੋ,
ਹਾਂ
ਫਿਰ ਥੋੜਾ ਜਿਹਾ ਠੰਡਾ ਹੋ ਜਾਊਗਾ, ਤੇ ਫਿਰ ਜਦ ਤੱਕ ਆਪਾਂ ਜਦ ਸੇਵੀਆਂ ਬਣਾ ਲਾਂਗੇ।
ਹੂੰ ਹੂੰ ਚੱਲ ਠੀਕ ਆ, ਫਿਰ ਮੈਂ ਉੱਪਰ ਜਾਂਦਾ। ਲਓ ਜੀ, ਸੇਵੀਆਂ ਬਣਨੀਆਂ ਹੋ ਗਈਆਂ ਸ਼ੁਰੂ ਇਹਦੇ ਤੇ, ਤੇ ਦੇਖਦੇ ਹਾਂ ਹੁਣ ਅੱਗੇ ਦਾ ਪ੍ਰੋਸੀਜਰ ਕੀ ਆ ਇਹਦਾ। ਉਹ ਬਾ ਵੀ ਉੱਬਲ ਗਈਆਂ, ਉੱਬਲ ਗਈਆਂ। ਉਹ ਤੁਹਾਡਾ ਭਲਾ ਹੋ ਜੇ। ਹਾਂਜੀ, ਦੇਖੋ ਬਣ ਗਈਆਂ। ਘੈਂਟ ਆ ਨਾ ਕੰਮ?
ਤੇ ਜਿਹੜਾ ਪਤੀਲਾ ਕਾਲਾ ਕਰਤਾ ਜਮਾਂ ਹੀ।
ਹਾਂ, ਇਹੀ ਨੁਕਸਾਨ ਆ ਬਸ ਨਾ ਚੁੱਲ੍ਹੇ ਦਾ ਵੀ ਭਾਂਡੇ ਸਾਰੇ ਕਾਲੇ ਹੋ ਜਾਂਦੇ ਆ।
ਨਹੀਂ, ਸਟੀਲ ਪੂਰਨਾ ਉੱਤਰ ਜਾਂਦਾ ਹੁੰਦਾ।
ਉਤਰ ਜੂਗਾ ਨਾ? ਬਸ ਠੀਕ ਆ।
ਲੈ
ਵਾਹ ਬਈ ਵਾਹ ਨਿੰਨੀ,
ਲੱਗ ਰਹੀ ਹੈ ਪਿੰਡ ਵਾਲੀ।
ਮੈਨੂੰ ਮਾਣ ਆ ਤੇਰੇ ਤੇ।
ਕਿਉਂ?
ਤੂੰ ਸ਼ਹਿਰ ਦੀ ਕੁੜੀ ਹੋ ਕੇ ਵੀ ਐ ਪੇਂਡੂ ਮਾਹੌਲ ਚਲਾ ਰੱਖਿਆ ਇੱਥੇ।
ਮੇਰੇ ਨਾਨਕੇ ਪਿੰਡ ਚ ਆ ਨਾ, you know very well.
ਹਾਂ
ਤੇ ਮੈਂ ਸਾਰਾ ਕੁਝ ਕੀਤਾ ਹੋਇਆ, ਮੇਰੇ ਲਈ ਫਸਟ ਟਾਈਮ ਨਹੀਂ ਹੈਗਾ।
ਅੱਛਾ
ਅਸੀਂ ਨਾਨਕੇ ਪਤਾ ਕੀ ਕਰਦੇ ਹੁੰਦੇ ਸੀ?
ਹੂੰ
ਏਦਾਂ ਹੀ ਚੁੱਲ੍ਹਾ ਤੁਹਾਨੂੰ ਤਾਂ ਪਤਾ ਉੱਥੇ ਦੂਜਾ ਆ ਬਣਾਇਆ ਹੋਇਆ ਗੱਬੇ ਹਨਾ।
ਹਾਂ
ਅਸੀਂ ਗੱਬੇ ਨਾ ਵੱਡੀ ਉਹ ਨਹੀਂ ਹੁੰਦੀ ਜਿਹੜੀ ਥਾ- ਉਹ ਵੱਡੀ ਤਵੀ, ਜੋ ਨਾਨਕੇ ਰਹਿਣ ਜਾਂਦੇ ਹੁੰਦੇ ਸੀ, ਤਵੀ ਲਾ ਕੇ ਲੰਮ- ਵੱਡੀ ਸਾਰੀ, ਸਾਰੀਆਂ ਭੈਣਾਂ ਨੇ, ਜਿਵੇਂ ਮਾਸੀ ਦੀਆਂ ਕੁੜੀਆਂ ਹੋ ਗਈਆਂ, ਮਾਮੇ ਦੀਆਂ ਹੋ ਗਈਆਂ, ਸਭ ਨੇ ਰੋਟੀਆਂ ਲਾਉਣੀਆਂ ਹੁੰਦੀਆਂ ਸੀ।
ਹਾਂ ਅੱਛਾ,
ਮੇਰੀ ਡਿਊਟੀ ਹੁੰਦੀ ਸੀਗੀ ਚੋਪੜਨ ਦੀ। Wow,
ਅੱਜ ਹੁਣ ਤੇਰੀ ਸਾਰੀ ਡਿਊਟੀ ਤੇਰੀ ਹੋਈ ਆ।
it's okay, I can handle.
ਬਸ ਥੋੜਾ ਹਾਈਜੀਨ ਦਾ ਧਿਆਨ। ਇੱਕ ਗੱਲ ਹੋਰ ਮੈਂ ਕਹਿਣੀ ਆ, ਬਣਾ ਅਸੀਂ ਚੁੱਲ੍ਹੇ ਤੇ ਰਹੇ ਆ, ਪਰ ਸਾਡਾ ਉਹ ਫਰਾਈ ਪੈਨ ਮਾਡਰਨ ਸਟਾਈਲ ਦਾ ਨਾਨ ਸਟਿਕ ਆ।
ਨਾਨ ਸਟਿਕ।
ਮੈਨੂੰ ਲੱਗਦਾ ਆਪਾਂ ਨੂੰ ਤਵਾ ਹੀ ਲੈਣਾ, ਪਰ ਤਵੇ ਲਈ ਇਹਦਾ ਮੂੰਹ ਉਹ ਆ। ਤੇ ਮੈਂ ਆਹ
ਇਹਦੇ ਨਾਲ ਕਾਤੇ ਕਰਦੀ ਪਈ ਆ ਚਮਚੇ ਨਾਲ?
ਯਾਰ ਮੇਰੇ ਨੇਲ ਐਕਸਟੈਂਸ਼ਨ ਕੀਤੀ ਹੋਈ ਆ, ਫਿਰ ਐਵੇਂ ਤੁਹਾਨੂੰ ਨੋਹਾਂ ਵਾਲਾ ਗੰਦ ਜਿਹਾ ਥੋੜੀ ਖਵਾਉਣਾ।
ਕਿਆ ਬਾਤਾਂ ਨੇ।
ਵੈਸੇ ਤਾਂ ਮੇਰੇ ਨੇਲਸ ਸਾਫ਼ ਆ, ਮੈਂ ਡੇਲੀ ਸਾਫ਼ ਕਰਦੀ ਆ ਬ੍ਰਸ਼ ਨਾਲ, ਬਟ ਸਟਿਲ।
ਹੂੰ ਹੂੰ
ਓਏ ਹੋਏ,
ਉਹ ਵਾਹ ਬਈ ਵਾਹ, ਲਾ ਦੇ ਘਿਓ ਘਿਓ ਜਿਹਾ ਉਹਦੇ ਤੇ।
ਲਾਉਣੀ ਆ।
ਯਾਰ ਇਹ ਤਾਂ ਸੱਚੀ ਰੜ ਗਿਆ ਹਨਾ।
ਜਾਂ ਜਾਂ ਤਾਂ ਗਰਮ ਗਰਮ ਖਾ ਲਓ।
ਪਾਪਾ ਇਹਨੂੰ ਦੇ ਦੇ ਪਹਿਲਾਂ,
ਅਹ ਥੱਲੋਂ ਦਹੀਂ ਚੱਕ ਕੇ ਲਿਆਉਣੇ ਪੈਣਾ ਬਸ।
ਲੈ ਆਉਨੇ ਆ।
ਬਣੇ ਪਏ ਆ ਕੌਲੀਆਂ 'ਚ,
ਹੂੰ
ਇੱਥੇ ਹੀ ਬਹਿ ਕੇ ਖਾਇਓ, ਫੇਰ ਮਜ਼ਾ ਆਇਆ।
ਡੈਡੀ ਹੁੰਦੇ ਨਾ, ਡੈਡੀ ਨੇ ਖੁਸ਼ ਹੋ ਜਾਣਾ ਸੀਗਾ।
ਡੈਡ ਨੂੰ ਆਇਆ ਤੇ ਖਵਾ ਦਾਂਗੇ। ਪਕੌੜੇ ਬਣਾਵਾਂਗੇ ਇੱਥੇ
ਲੈ ਆਓ ਮੰਮੀ। ਨਹੀਂ ਨਹੀਂ, ਪਰੌਂਠੇ ਵੱਡੇ ਵੱਡੇ ਬਣਾ ਯਾਰ, ਫੁੱਲ ਢਾਬੇ ਵਾਲੀ ਫੀਲਿੰਗ ਦੇ ਸਾਨੂੰ।
ਢਾਬੇ। ਉਹ ਘਟ ਗਿਆ ਗੈਸ, ਉਹ ਘਟ ਗਿਆ।
ਨਹੀਂ
ਲੱਕੜ ਕਰਕੇ ਇਦਾਂ ਕਿ ਚੁੱਲ੍ਹਾ ਬਣਾਇਆ।
ਹਾਂ, ਭੂਕਣਾ ਕਿਵੇਂ ਲੱਗਿਆ ਤੈਨੂੰ ਉਹ ਹਨਾ?
ਨਾਈਸ। ਉਹ ਗੈਸ ਥੋੜੀ ਉਹ ਹੋ ਜੇ ਤੇਜ਼ ਅੱਗ, ਫਿਰ ਤਾਂ ਫਟਾਫਟ ਲੈ ਜਾਣਗੇ।
ਹੂੰ ਹਾਂਜੀ ਜੀ, ਆਪਾਂ ਬੈਠੇ ਆ ਇੱਥੇ। ਓਏ ਆਪਾਂ ਬੈਠੇ ਆ, ਕੀ ਚਾਹੀਦਾ?
ਇਹ ਕਹਿੰਦਾ ਕੁਛ ਮੈਨੂੰ ਵੀ ਦੇਣਗੇ ਹੀ।
ਤੇਰੇ ਮੀਟ ਦੇ ਤੜਕੇ ਨਹੀਂ ਕਾਕਾ ਲੱਗਣੇ ਇੱਥੇ, ਠੀਕ ਆ ਨਾ? ਤੈਨੂੰ ਤਾਂ ਤੈਨੂੰ ਤਾਂ ਉਬਲਿਆ ਆਲੂ ਹੀ ਮਿਲਣਾ।
ਕਿਸੇ ਦੇ ਵੀ ਨਹੀਂ ਲੱਗਣੇ। ਖਾਧਾ ਹੀ ਨਹੀਂ ਇਹਨੇ ਮੈਨੂੰ ਲੱਗਦਾ ਕਿ ਖਾ ਲਿਆ।
ਖਾਦਾ ਨਹੀਂ? ਪਤਾ ਨਹੀਂ ਮੈਨੂੰ ਵੀ ਖਾ ਲਿਆ ਮੈਨੂੰ ਲੱਗਦਾ ਸ਼ਾਇਦ।
ਚਲੋ ਫਿਰ,
ਤੜਕੇ ਤਾਂ ਵੈਸੇ ਕਿਸੇ ਦੇ ਵੀ ਨਹੀਂ ਲੱਗਣੇ ਮੀਟ ਦੇ ਤਾਂ। ਸਾਡੇ ਘਰੇ ਬਣਦਾ ਹੀ ਨਹੀਂ ਤੇ ਨਾ ਕੋਈ ਖਾਂਦਾ,
ਤੁਸੀਂ ਖਾਂਦੇ ਸੀ ਪਰ ਛੱਡਤਾ,
ਆਪਾਂ ਛੱਡਤਾ।
ਮੈਂ ਤਾਂ ਖਾਂਦੀ ਹੋਈ ਨਹੀਂ। ਚਲੋ
ਯਾਰ ਬਿੱਗ ਸਾਈਜ਼ ਦਾ ਲਾ ਦੇ, ਕਿਹੜਾ ਹੁੰਦਾ ਉਹ ਜੈਂਟ ਸਾਈਜ਼, ਗੈਂਟ ਪਤਾ ਨਹੀਂ ਜੈਂਟ ਸਾਈਜ਼ ਹਨਾ, ਉਹ ਵਾਲਾ ਲਾ ਦੇ ਪਰੌਂਠਾ।
ਹੂੰ
ਹਾਂ ਤਵੇ ਤੇ ਜਾ ਕੇ ਛੋਟਾ ਕਿਉਂ ਲੱਗਣ ਲੱਗ ਜਾਂਦਾ? ਕਿ ਤਵਾ ਹੀ ਵੱਡਾ ਆਪਣਾ।
ਵੈਸੇ ਤਵਾ ਵੱਡਾ
ਹਾਂ
ਕੁਛ ਹੈ ਨਾਨ ਸਟਿਕ
ਓਏ ਨਾਨ ਸਟਿਕ ਇਧਰ ਆ।
ਦੇ। ਮੈਂ ਕਦੇ ਚੱਪਲ ਲਾ ਕੇ ਨਹੀਂ ਤੁਰੀ, ਅੱਜ ਮੈਂ ਚੱਪਲ ਲਾ ਕੇ ਬੈਠੀ ਹਾਂ।
ਹੂੰ
ਇਹ ਵੀ ਚੁੱਲ੍ਹਾ ਕਾਹਨੂੰ ਐਵੇਂ। ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਪੜ੍ਹਿਆ ਲਿਖਿਆ ਮਾਡਰਨ ਆ ਤਾਂ ਉਹਨੂੰ ਆਹ ਚੀਜ਼ਾਂ ਨਹੀਂ ਪਤਾ ਹੁੰਦੀਆਂ। ਕਿਹੜੀ ਡਿਕਸ਼ਨਰੀ 'ਚ ਲਿਖਿਆ?
ਸਾਰੇ ਰੰਗ ਦੇਖਣੇ ਚਾਹੀਦੇ ਦੁਨੀਆ ਦੇ, ਕਿ ਨਹੀਂ?
ਬਿਲਕੁਲ।
ਆਪਾਂ ਨਾ ਇਹਨੂੰ ਐਂ ਕਰਨਾ, ਜਿਹੜੀ ਆ ਮਿੱਟੀ ਦਾ ਰੰਗ ਕੀਤਾ ਹੋਇਆ ਨਾ, ਆਪਾਂ ਸਾਰੀ ਉੱਤੇ ਤੱਕ ਕੰਧ ਤੇ ਕਰਕੇ ਉਹ ਸਾਰੀ ਖਿੜਕੀ ਵਿੱਚ ਹੀ ਕਵਰ ਕਰ ਲੈਣੀ ਆ।
ਮੈਨੂੰ ਇਹ ਹੈ ਤੁਸੀਂ ਪਹਿਲਾਂ ਇਹ ਅਰੇਂਜਮੈਂਟ ਕਰੋ, ਹੋਰ ਕੋਈ ਖੁਸ਼ ਹੋਵੇ ਨਾ ਹੋਵੇ, ਮੇਰਾ ਵਲੌਗ ਦੇਖ ਕੇ ਮੇਰੀ ਨਾਨੀ ਬਹੁਤ ਖੁਸ਼ ਹੋਊ ਜੇ ਉਹਨੇ ਦੇਖ ਲਿਆ।
ਕਾਹਦਾ?
ਹਾਂ ਹਾਂ, ਕੁਝ ਕਹਿਣਾ ਚਾਹੇਂਗੀ ਨਾਨਕਾ ਪਰਿਵਾਰ ਨੂੰ ਆਪਣੇ ਨੂੰ?
ਸਪੈਸ਼ਲੀ ਮੇਰੇ ਮਾਮੇ ਦੀਆਂ ਕੁੜੀਆਂ। ਬਿਲਕੁਲ, ਕਿ ਮੈਨੂੰ ਸੱਚੀ ਮੁੱਚੀ ਨਾਨਕਿਆਂ ਦੀ ਯਾਦ ਆ ਗਈ ਐ ਰੋਟੀ ਬਣਾਉਂਦੀ ਨੂੰ।
ਕਹੋ। ਹੂੰ ਹੂੰ
ਤੇ ਲਾਡੀ ਤੇ ਰੱਜੀ ਵੀ ਦੇਖਦੀਆਂ ਆਉਣਗੀਆਂ, ਮੈਨੂੰ ਉਹ ਵੀ ਯਾਦ ਆ ਗਿਆ ਵੀ ਆਪਾਂ ਤਵੇ ਤੇ ਬਹਿ ਕੇ ਰੋਟੀਆਂ ਲਾਉਂਦੀਆਂ ਹੁੰਦੀਆਂ ਸੀ। ਤੇ ਅੱਜ ਉਹ ਸੌਰੀ, ਚੁੱਲ੍ਹੇ ਤੇ ਨੇ ਏਦਾਂ ਹੀ ਬਹਿ ਕੇ ਰੋਟੀਆਂ ਲਾਉਂਦੀਆਂ ਹੁੰਦੀਆਂ ਸੀ ਜਦ ਸਾਰੇ ਆਏ ਹੁੰਦੇ ਸੀ।
ਤਵੇ ਤੇ ਬਹਿ ਕੇ।
ਫਿਰ ਅਸੀਂ ਰੋਟੀਆਂ ਵੀ ਕੋਈ ਘੱਟ ਨਹੀਂ ਸੀ ਨਾ ਲਾਉਣੀਆਂ ਹੁੰਦੀਆਂ, ਪੰਜਾਹ ਪੰਜਾਹ ਸੱਠ ਸੱਠ।
ਹੂੰ
ਵੈਸੇ ਇੱਕ ਗੱਲ ਆ, ਬਹੁਤ ਸੇਫਟੀ ਆ ਚੁੱਲ੍ਹੇ ਨਾਲ।
ਪਟਾਕਾ ਪੈਣ ਦਾ ਡਰ ਨਹੀਂ।
ਪਟਾਕਾ ਪੈਣ ਦੀ ਵੀ ਛੱਡੋ, ਗੈਸ ਬਹੁਤ ਬਚ ਸਕਦੀ ਆ ਆਪਣੀ, ਸਿਲੰਡਰਾਂ ਦੇ ਖਰਚੇ।
ਬਸ ਫਿਰ ਮੈਂ ਕਹਿੰਦਾ ਇੱਕ ਟਾਈਮ ਦੀ ਰੋਟੀ ਆਪਾਂ ਇਹਦੇ ਤੇ ਹੀ ਨਾ ਖਾ ਲਿਆ ਕਰੀਏ ਹੁਣ, ਜਿਵੇਂ ਸਰਦੀਆਂ ਸਰਦੀਆਂ ਨੇ ਹਨਾ।
ਚੁੱਲ੍ਹੇ ਆਪਣੇ ਕੋਲ ਬਾਲਣ ਨਹੀਂ ਪਿਆ। ਰਾਤ ਦੀ ਵੀ ਖਾ ਸਕਦੇ ਆ, ਠੰਡਾ ਠੰਡਾ ਮੌਸਮ ਨਾਲ ਚੁੱਲ੍ਹਾ ਚੱਲਦਾ ਹੋਵੇ।
ਹਾਂ, ਰਾਤ ਦੀ ਵੀ ਵੈਸੇ ਖਾ ਸਕਦੇ ਆ। ਲੈ ਵੀ ਖਾ ਕੇ ਦੇਖੀ ਆਪਾਂ ਰੋਟੀ ਆ ਪਰੌਂਠਾ। ਲੈ ਵੀ ਪਹਿਲੇ ਚੁੱਲ੍ਹੇ ਦੀ ਪਹਿਲੀ ਬੁਰਕੀ ਤੇਰੇ ਨਾਲ ਆ। ਨਹੀਂ ਨਹੀਂ, ਤੂੰ ਇਦਾਂ ਕਰਦੀ ਹੁੰਦੀ ਆ ਨਾ।
ਮੱਕੀ ਦੀ ਰੋਟੀ
ਹੂੰ ਹੂੰ ਦੇਖੀ ਦੇਖੀ।
ਲੈਣੀ ਆ ਉਹ
ਮੱਕੀ ਪਸੰਦ ਨਾਲ
ਹੂੰ
ਮਾੜੀ ਰਾੜ ਨਾ ਬਜੂਗੀ।
ਮੱਖਣ ਹੁੰਦਾ ਮਹਿੰਗਾ
ਮੱਖਣ ਤਾਂ ਦਿੱਤਾ ਨਹੀਂ ਯਾਰ।
ਉਹ
ਖਾਦਾ ਹੀ ਨਹੀਂ ਤੁਸੀਂ, ਕਿਸੇ ਨੇ ਲਿਆ ਹੀ ਨਹੀਂ।
ਮੰਮੀ ਲੈ ਲਓ ਮੱਖਣ।
ਮਾੜਾ ਜਿਹਾ।
ਓ ਹੋ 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 ਹੋ, ਨਿਆਰਾ ਆ ਗਿਆ ਚੀਕੂ, ਨਿਆਰਾ ਆ ਗਿਆ।
ਚੁੱਲ੍ਹੇ ਵਾਲੀ ਰੋਟੀ ਦਾ ਵੈਸੇ ਵੀ ਸਵਾਦ ਬਦਲ ਜਾਂਦਾ।
ਹੂੰ
ਵੇਟ ਕਰਨੀ ਪੈਣੀ ਆ। ਚੀਕੂ ਨੂੰ ਵੀ ਦੇ ਦਈਏ, ਵਿਚਾਰਾ ਚੀਕੂ ਦੇ ਏਦਾਂ ਵੀ ਅੱਜ ਕਰੀ ਕੀ ਜਾਂਦੇ ਆ।
ਲਓ ਬਈ, ਬਹੁਤ ਜ਼ਿਆਦਾ ਸਵਾਦ ਬਣਿਆ ਆ ਇਹ ਆਲੂ ਵਾਲਾ ਪਰੌਂਠਾ, ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਬਈ ਪਹਿਲਾਂ ਤਾਂ ਤੇਰਾ, ਜਿਉਂਦੀ ਬਸਦੀ ਰਹਿ ਕੁੜੀਏ।
ਠੀਕ ਆ,
ਤੇ ਭਾਈ ਆ ਵੀ ਤੂੰ ਰੋਣਾ ਬਹੁਤ ਕਢਾਉਣੀ ਪਈ ਆ ਮੇਰਾ। ਚਲੋ
ਮੈਂ ਨਹੀਂ ਕਢਾ ਰਹੀ।
ਬਾਕੀ ਤੁਹਾਨੂੰ ਹੁਣ ਖਾ ਕੇ ਮਿਲਦੇ ਆ, ਠੀਕ ਆ। ਮੇਰਾ ਪਰੌਂਠਾ ਹੋਇਆ ਨਾ ਠੰਡਾ ਨਹੀਂ
ਹਾਂ, ਪਹਿਲਾਂ ਖਾ ਲਓ।
ਹਨਾ।
ਹੁਣ ਤੁਹਾਡੀ ਵਾਰੀ ਆ। ਮੰਮੀ ਨੇ ਮੈਨੂੰ ਲੱਗਦਾ
ਚਲੋ ਜੀ, ਓਕੇ, ਬਾਏ ਬਾਏ। ਆਪਣੇ ਹੱਥ ਦੇ ਪਰੌਂਠੇ ਖਾ ਕੇ ਕਿਵੇਂ ਲੱਗਦਾ ਪਿਆ ਚੁੱਲ੍ਹੇ ਤੇ ਪਹਿਲੀ ਵਾਰ?
Too much great
Too much?
Great.
Okay.
ਮੈਂ ਬ੍ਰੇਕ ਲਈ ਆ, ਸਿੰਮੇ ਨੇ ਲੈਣ ਆਉਣਾ ਹਲੇ। ਮੈਂ ਕਿਹਾ ਜਦ ਤੱਕ ਮੈਂ ਖਾ ਲਾਂ।
ਹਾਂ, ਵਧੀਆ ਲੱਗਦੇ ਪਏ ਹਨਾ।
ਹਾਂਜੀ, ਤੇ ਰੋਟੀ ਪਾਣੀ ਆਪਾਂ ਕਰ ਲਿਆ ਡਨ, ਤੇ ਅੰਦਰ ਆ ਜਾਓ। ਰੋਟੀ ਪਾਣੀ ਆਪਾਂ ਕਰ ਲਿਆ ਡਨ। ਮੰਮੀ ਉਹਨਾਂ ਨੂੰ ਵੀ ਭੇਜਤੇ ਸੀ ਮੈਂ ਦੋ ਚਾਰ ਪਰਾਂਠੇ, ਤੇ ਪਰੌਂਠਿਆਂ ਦਾ ਸਵਾਦ ਅੱਜ ਵੱਖਰਾ ਹੀ ਸੀਗਾ। ਤੇ ਅਸੀਂ ਡਿਸਾਈਡ ਕੀਤਾ ਕਿ ਜਾਂ ਤਾਂ ਦਿਨ 'ਚ ਇੱਕ ਟਾਈਮ ਅਸੀਂ ਉੱਪਰ ਰੋਟੀ ਖਾਇਆ ਕਰਾਂਗੇ, ਹਨਾ, ਦੁਪਹਿਰ ਵਾਲੇ ਟਾਈਮ, ਜਾਂ ਸੰਡੇ ਦੀ ਸੰਡੇ ਅਸੀਂ ਉੱਪਰ ਰੋਟੀ ਖਾਇਆ ਕਰਾਂਗੇ ਬਣਾ ਕੇ ਚੁੱਲ੍ਹੇ ਤੇ।
ਹੂੰ।
ਐਂਡ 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 and ਹੋਰ ਕੁਝ? ਤੁਹਾਨੂੰ ਵੈਸੇ ਮੈਂ ਕਿੱਦਾਂ ਦੀ ਲੱਗੀ ਚੁੱਲ੍ਹੇ ਤੇ ਬੈਠੀ ਆ ਮੈਂ ਐਵੇਂ ਕਰਦੀ?
ਵਧੀਆ।
ਵਧੀਆ ਲੱਗੀ ਨਾ? ਮੈਨੂੰ hunjan ਸਾਹਿਬ ਕਹਿੰਦੇ, ਮੈਂ ਕਿੱਦੇ ਕਿੱਦੇ ਪਹਿਲਾਂ ਸੋਚਦਾ ਹੁੰਦਾ ਸੀ ਵੀ ਮੇਰੀ ਘਰ ਵਾਲੀ ਨੂੰ ਜੇ ਸਿਰਫ ਮਾਡਰਨ ਪੁਣਾ ਹੀ ਆਉਂਦਾ ਹੋਇਆ ਤੇ ਉਹਨੂੰ ਜੇ ਆਹ ਚੀਜ਼ਾਂ ਨਾ ਪਤਾ ਹੋਈਆਂ। ਮੈਂ ਕਿਹਾ ਮੈਂ ਉਹੋ ਜਿਹੇ ਟ੍ਰੈਡੀਸ਼ਨ ਚੋਂ ਆਈ ਹਾਂ ਤੇ ਮੈਨੂੰ ਉਹ ਚੀਜ਼ਾਂ ਦਾ ਪਤਾ, ਆਈ ਨੋ ਵੈਰੀ ਵੈਲ, ਕਿਉਂਕਿ ਮੈਂ ਆਪਣੇ ਨਾਨਕੇ ਘਰ 'ਚ ਆਹ ਚੀਜ਼ਾਂ ਦੇਖੀਆਂ ਨੇ। ਤੇ ਮੈਨੂੰ ਇਹ ਵੀ ਪਤਾ ਨਾਨੀ ਦੇਖ ਕੇ ਬਹੁਤ ਖੁਸ਼ ਹੋਊਗੀ ਕਿ ਮੈਂ ਚੁੱਲ੍ਹੇ ਤੇ ਆਪ ਚੁੱਲ੍ਹਾ ਬਣਾ ਕੇ ਉਹਦੇ ਤੇ ਰੋਟੀਆਂ ਬਣਾਈਆਂ ਨਾ, ਪਰੌਂਠੇ ਬਣਾਏ। ਤੇ ਉਮੀਦ ਕਰਦਾ ਤੁਹਾਨੂੰ ਵੀ ਵੀਡੀਓ ਵਧੀਆ ਲੱਗੂਗੀ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਜੇ ਬੰਦਾ ਡਰੈਸਿਸ ਪਾਉਂਦਾ, ਵਨ ਪੀਸ ਪਾਉਂਦਾ, ਸੂਟ ਘੱਟ ਪਾਉਂਦਾ, ਡਜ਼ਨਟ ਮੀਨ ਉਹਦੀ ਪ੍ਰੋਫਾਈਲ ਦੇਖ ਕੇ ਗੈਸ ਨਾ ਲਾਇਆ ਕਰੋ ਕਿ ਉਹ ਬੰਦਾ ਸਿਰਫ ਵੀਡੀਓਜ਼ ਹੀ ਬਣਾਈ ਜਾਂਦਾ ਜਾਂ ਉਹਨੂੰ ਸਿਰਫ ਆਹੀ ਕੁਝ ਕਰਨਾ ਆਉਂਦਾ, ਫੈਸ਼ਨ ਕਰਨਾ ਹੀ ਆਉਂਦਾ। ਹਰੇਕ ਬੰਦੇ 'ਚ ਬਹੁਤ ਸਾਰਾ ਕੁਝ ਕਰਨ ਦਾ ਹੀ ਨਾ ਇੱਕ ਜਜ਼ਬਾ ਹੁੰਦਾ, ਜੋ ਮੇਰੇ 'ਚ ਹੈ, ਮੈਨੂੰ ਪਤਾ ਆ। ਸੋ ਆਪਾਂ ਹਰੇਕ ਕੰਮ ਵਧੀਆ ਕਰ ਲਈਦਾ ਤੇ ਸਾਨੂੰ ਪਤਾ ਤੇ ਦਿਲੋਂ ਕਰੀਦਾ ਆ। ਤੇ ਆ ਵੀ ਕੰਮ ਮੈਨੂੰ ਸ਼ੌਂਕ ਆ, ਸ਼ੁਰੂ ਤੋਂ ਹੀ ਆ। ਮੈਂ ਆਪਣੀ ਭੂਆ ਘਰੇ ਵੀ ਬਹੁਤ ਕੀਤਾ, ਨਾਨੀ ਘਰ ਵੀ ਬਹੁਤ ਕੀਤਾ। ਸੋ ਉਮੀਦ ਕਰਦੇ ਤੁਹਾਨੂੰ ਵੀਡੀਓ ਸੋਹਣੀ ਲੱਗੀ ਹੋ ਤੇ ਇਹ ਵੀ ਪਤਾ ਲੱਗਦਾ ਹੋ ਕਿ ਮੈਂ ਸਿਰਫ ਵੀਡੀਓ ਨਹੀਂ ਬਣਾਉਂਦੀ, ਮੈਂ ਘਰ ਦੇ ਕੰਮ ਵੀ ਕਰਦੀ ਆ। ਉੱਦਾਂ ਵੀ ਡੇਲੀ ਰੂਟੀਨ 'ਚ ਵੀ ਦੁਪਹਿਰ ਦਾ ਲੰਚ ਮੈਂ ਹੀ ਤਿਆਰ ਕਰਨਾ ਹੁੰਦਾ। ਐਂਡ ਆਪਾਂ ਕਰ ਰਹੇ ਹਾਂ ਇੱਥੇ ਵੀਡੀਓ ਆਪਣੀ ਐਂਡ, ਕਿਉਂਕਿ ਆਪਾਂ ਜਾ ਰਹੇ ਹਾਂ ਹੁਣ ਨਾਨੀ ਦੇ ਘਰ।
ਆਇਆ ਚੱਲੀ।
ਸੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ। ਸੋ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਤੇ ਇਦਾਂ ਹੀ ਸਾਡੇ ਵਲੌਗਸ ਨੂੰ ਪਿਆਰ ਦਿੰਦੇ ਰਹੋ ਜੀ। Thank you so much. ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
Get, get, get on my head. Get, get, get on my head. Get, get, get on my head.